ਗੱਲ ਇਹ ਹੈ ਕਿ ਮੈਂ ਰਾਤੀ ਫਰੋਜਪੁਰ ਤੋਂ ਆ ਰਿਹਾ ਸੀ ਕਿਸੇ ਦੇ ਘਰ ਤੋਂ ਜਦੋਂ ਮੈਂ ਆ ਰਿਹਾ ਸੀਗਾ ਤੇ ਮੈਨੂੰ ਸ਼ੇਰਖਾਂ ਤੋਂ ਪਿੱਛੇ ਜਿਹੜਾ ਰिलायंस ਦਾ ਪੰਪ ਆ ਉੱਥੇ ਮੇਰੇ ਡਰਾਈਵਰ ਗੁਰਦੇਵ ਸਿੰਘ ਨੇ ਕਿਹਾ ਕਿ ਆਪਣੀ ਗੱਡੀ ਕੋਈ ਜਿਹੜਾ ਕਿ ਆਪਣੇ ਪਿੱਛੇ ਕੋਈ ਪੇछा ਕਰ ਰਹੀ ਹੈ ਕਿ ਮੈਂ ਉਹਨੂੰ ਇੰਡੀਕੇਟਰ ਵੀ ਦਿੱਤਾ ਰਸਤਾ ਵੀ ਦਿੱਤਾ ਕੋਈ ਅੱਗੇ ਨਹੀਂ ਕੱਢ ਰਿਹਾ ਤੇ ਬਰਾਬਰ ਕਰ ਰਿਹਾ ਤਾਂ ਅਸੀਂ ਅੱਗੇ ਸ਼ੇਰਖਾਂ ਕੋਲ ਆਣ ਕੇ ਜਿਵੇਂਗਾ ਸਟਰੀਟ ਲਾਈਟ ਲੱਗੀਆਂ ਨੇ ਅਸੀਂ ਉੱਥੇ ਗੱਡੀ ਰੋਕੀ ਐ ਉਹਨੇ ਪਿੱਛੇ ਰੋਕ ਲਈ ਉਹ ਮੈਨੂੰ ਕਹਿੰਦਾ ਗੱਡੀ ਆਪਣੇ ਪਿੱਛੇ ਰੋਕੀ ਹੈ ਤਾਂ ਮੈਂ ਇਹਨਾਂ ਨੂੰ ਆਖਿਆ ਕਿ ਗੱਡੀ ਆਪਾਂ ਤੋੜ ਲਈਏ ਕਿ ਪਤਾ ਨਹੀਂ ਕੌਣ ਆ ਤੇ ਕੌਣ ਨਹੀਂ ਅਸੀਂ ਗੱਡੀ ਉਥੋਂ ਖਿੱਚਤੀ ਆ ਉਹਨਾਂ ਵੀ ਸਾਡੇ ਮਗਰ ਲਾਤੀ ਆ ਉਦੋਂ ਅੱਗੇ ਜਿਹੜਾ ਹੈ ਕਿ ਟਰੱਕ ਸੀਗਾ ਇੱਕ ਅਸੀਂ ਉਹ ਟਰੱਕ ਕ੍ਰਾਸ ਕੀਤਾ ਉਹ ਵੀ ਸਾਡੇ ਮਗਰ ਕ੍ਰਾਸ ਕਰ ਗਿਆ ਉਹ ਟਰੱਕ ਕ੍ਰਾਸ ਕਰਦੇ ਆ ਸਾਡਾ ਤਾਂ ਉਹਨਾਂ ਦੀ ਗੱਡੀ ਦਾ ਵਿੱਥ ਪੈ ਗਈ ਹੈ ਜਦੋਂ ਵਿੱਥ ਪੈ ਗਈ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਪਹਿਲਾਂ ਦੋ ਫਾਇਰ ਕੀਤੇ ਫਿਰ ਚਾਰ ਕੀਤੇ ਟੋਟਲ 6 ਫਾਇਰ ਜਿਹੜੇ ਉਹ ਕੀਤੇ ਆ ਫਿਰ ਮੈਂ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਔਰ ਸੀਆਈਡੀ ਜਿਹੜੀਆਂ ਟੀਮਾਂ ਨੇ ਉਹ ਲੱਗੀਆਂ ਹੀ ਆਣੇ ਔਰ ਮੈਂ ਜਿਹੜੀ ਇੱਕ ਵੀਡੀਓ ਵੀ ਜਿਹੜੀ ਆ ਉਹ ਪੁਲਿਸ ਨੂੰ ਦਿੱਤੀ ਹੈ ਜਿੰਦੇ ਵਿੱਚ ਕੀ ਗੱਡੀ ਦੀ ਪਛਾਣ ਜਿਹੜੀ ਵਾਈਟ ਕਲਰ ਦੀ ਕ੍ਰੇਟਾ ਤੋਂ ਹੈ ਕੋਈ ਇਸ ਕਦੇ ਤੱਕ ਵੀ ਆਈ ਹੈ ਜਾਂ ਕੋਈ ਮੈਨੂੰ ਇਸ ਤੋਂ ਪਹਿਲਾਂ ਜਦੋਂ ਇਲੈਕਸ਼ਨ ਸੀਗੇ ਮਿਊਸਪਲ ਕਮੇਟੀ ਦੇ ਉਦੋਂ ਵੀ ਜਿਹੜੀ ਆ ਉਹ ਗੈਂਗਸਟਰ ਵਾਲੋ ਥ੍ਰੀਟਾ ਹੀ ਸੀ ਮੈਂ ਉਹ ਪੁਲਿਸ ਨੂੰ ਉਦੋਂ ਵੀ ਦੱਸਿਆ ਔਰ ਮੈਨੂੰ ਕੱਲ ਇਹ ਨਾ ਨਹੀਂ ਇੱਥੇ ਥਾਣਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਇੱਥੇ ਸ਼ਰਿਆਮ ਜੀਰੇ ਇੱਕ ਕੁਲਵਿੰਦਰ ਸਿੰਘ ਨਾਮ ਦਾ ਲੜਕਾ ਜਿਹੜਾ ਸ਼ਰਿਆਮ ਜੀਰੇ ਚ 2 250 ਗੋਲੀ ਜਿਹੜੀ ਬਜ਼ਾਰ ਦੇ ਵਿੱਚ ਚੱਲੀ ਆ ਔਰ ਜਿੰਦੇ ਵਿੱਚ ਜਿੰਦਾ ਅੱਜ ਭੋਗ ਸੀ ਔਰ ਉਹਨਾਂ ਨੇ ਵੀ ਦੱਸਿਆ ਕਿ ਕੱਲ ਦੀ 5 ਵਜੇ ਦੀਆਂ ਤਿੰਨ ਗੱਡੀਆਂ ਇੱਕ ਕ੍ਰੇਟਾ ਔਰ ਇੱਕ ਸਵਿਫਟ ਔਰ ਇੱਕ ਹੋਰ ਗੱਡੀ ਜਿਹੜੀਆਂ ਤਿੰਨ ਗੱਡੀਆਂ ਜਿਹੜੀਆਂ ਕਿ ਕੱਲ ਦੀਆਂ ਉਹ ਉਹਦੇ ਭਰਾ ਨੂੰ ਵੀ ਲੱਭ ਰਹੀਆਂ ਨੇ ਔਰ ਇਹ ਵੀ ਜਿਹੜੀ ਜਿਹੜੀ ਰਾਤੀ ਗੱਡੀ ਨੇ ਫੇਰਿੰਗ ਕੀਤੀ ਹੈ ਵੀ ਇੱਕ ਕ੍ਰੇਟਾ ਗੱਡੀ ਸੀ